ਇੱਕ ਸਤਿਗੁਰਾਂ ਦਾ ਬਚਨ ਹੈ ਗੁਰੂ ਗ੍ਰੰਥ ਸਾਹਿਬ ਦੇ ਅੰਦਰ, ਉਹ ਕਹਿੰਦੇ ਨੇ, ਯਾਦ ਰੱਖਿਓ, ਬੰਦਿਆਂ ਦੇ ਚਿਹਰੇ, ਬੰਦਿਆਂ ਦੇ ਵੇਖਣ ਦਾ ਤਰੀਕਾ ਤੇ ਬੰਦਿਆਂ ਦੇ ਬੋਲਣ ਦਾ ਤਰੀਕਾ ਬਦਲ ਜਾਂਦਾ ਜਦੋਂ ਦੁੱਖ ਹੁੰਦਾ ਹੈ। ਜਦੋਂ ਸੁੱਖ ਹੁੰਦਾ ਉਦੋਂ ਚਿਹਰੇ ਹੋਰ ਨੇ, ਉਦੋਂ ਗੱਲਬਾਤ ਦਾ ਤਰੀਕਾ ਬੜਾ ਸੋਹਣਾ ਹੈ, ਤੇ ਜਦੋਂ ਦੁੱਖ ਆਉਂਦਾ ਉਦੋਂ ਸਭ ਕੁਝ ਬਦਲ ਜਾਂਦਾ ਹੈ। ਤੇ ਇੱਕ ਮੈਂ ਇਹ ਵੇਦਾਂਤ ਦਾ ਗ੍ਰੰਥ ਹੈ ਭਾਵਰਤ ਸਿਮਰਤ, ਉਹਦੇ ਵਿੱਚੋਂ ਲਿਖਦਾ ਕਵੀ ਜਾਂ ਉਹ ਲਿਖਾਰੀ ਲਿਖਦਾ ਵੀ ਰੁੱਖ ਨੂੰ ਫਲ ਲੱਗੇ ਆ ਪੱਕੇ, ਤੇ ਤੋਤੇ, ਕਬੂਤਰ, ਪੰਛੀ ਉਹ ਆਪਣੀਆਂ ਚੁੰਝਾਂ ਖੋਲ ਖੋਲ ਕੇ, ਉਡਾਰੀਆਂ ਮਾਰ ਮਾਰ ਕੇ ਕਿੰਨੀ ਕਿੰਨੀ ਦੂਰ ਤੋਂ ਆਉਂਦੇ ਆ, ਕੋਈ 2 ਮੀਲ ਤੋਂ, ਕੋਈ 5 ਮੀਲ ਤੋਂ, ਕੋਈ 10 ਮੀਲ ਤੋਂ, ਕਿਉਂਕਿ ਉਸ ਰੁੱਖ ਨੂੰ ਫਲ ਲੱਗੇ ਹੋਏ ਆ, ਉਹ ਪੱਕਾ ਹੈ ਫਲ। ਉਹ ਚੁੰਝ ਖਿਲਾਰ ਕੇ, ਖੋਲ ਕੇ ਉੱਥੋਂ ਫਲ ਖਾਣ ਆਉਂਦੇ ਆ। ਤੇ ਕਹਿੰਦੇ ਰੱਬ ਨਾ ਕਰੇ ਕਿ ਬੈਠਿਆਂ ਹੋਇਆਂ, ਪੰਛੀਆਂ ਦੇ ਬੈਠਿਆਂ ਰੁੱਖ ਨੂੰ ਅੱਗ ਲੱਗ ਜਾਏ, ਫਿਰ ਕੀ ਹੋਵੇਗਾ? ਫਿਰ ਕਹਿੰਦੇ ਯਾਦ ਰੱਖਿਓ, ਜਿਹੜੇ ਪੰਛੀ ਰੋਜ਼ ਆਉਂਦੇ ਸਨ ਚੁੰਝਾਂ ਖੋਲ ਕੇ ਖਾਣ ਲਈ, ਜਦੋਂ ਰੁੱਖ ਨੂੰ ਅੱਗ ਲੱਗਦੀ ਹੈ, ਉਹ ਪੰਛੀ ਸਭ ਤੋਂ ਪਹਿਲਾਂ ਭੱਜਦੇ ਆ। ਅੱਗ ਲੱਗਣ ਦੀ ਦੇਰ ਭੱਜ ਗਏ। ਉਹ ਸੱਜਣ ਕਹਿੰਦਾ, ਲੋਕੋ ਯਾਦ ਰੱਖਿਓ, ਜਿੰਨੀ ਦੇਰ ਤੱਕ ਤੁਹਾਡੇ ਘਰ ਵਿੱਚ ਆ ਸੁੱਖ ਦਾ ਫਲ ਹੈ, ਪੈਸੇ ਰੂਪ ਵਿੱਚ, ਪਦਵੀ ਰੂਪ ਵਿੱਚ, ਤਾਕਤ ਰੂਪ ਵਿੱਚ, ਸਿਆਣਪ ਰੂਪ ਵਿੱਚ, ਓਨੀ ਦੇਰ ਤੱਕ ਇਹ ਸੱਚੀ ਮੁੱਚੀ ਰਿਸ਼ਤੇਦਾਰ, ਦੂਰ ਦੂਰ ਦੇ ਰਿਸ਼ਤੇਦਾਰ, ਓਨੀ ਦੇਰ ਤੱਕ ਇਹ ਚੁੰਝਾਂ ਖੋਲ ਖੋਲ ਕੇ ਤੁਹਾਡੇ ਕੋਲ ਆਉਣਗੇ। ਤੇ ਜਿੱਦਣ ਚੇਤੇ ਰੱਖਿਓ ਦੁੱਖ ਦੀ ਅੱਗ ਲੱਗ ਗਈ, ਸਭ ਤੋਂ ਪਹਿਲਾਂ ਇਹਨਾਂ ਭੱਜਣਾ ਜਿਹੜੇ ਰੋਜ਼ ਘਰ ਫੇਰੇ ਪਾਉਂਦੇ ਆ। ਉਹਦੇ ਸ਼ਬਦ ਨੇ, ਤਰ ਮੈਂ ਫਲ ਹੇਰ ਬਿਹੰਗਮ ਕੇ ਗਨ ਆਵਤ ਹੈ ਛੰਦ ਚੋਂਚ ਪਸਾਰੇ। ਤੇ ਮੈਂ ਅਰਜ਼ ਕਰਾਂ, ਬਾਣੀ ਨਹੀਂ ਮੈਂ ਕਹਿ ਰਿਹਾ, ਭਾਵਰਤ ਸਿਮਰਤ ਗ੍ਰੰਥ ਹੈ, ਉਹਦਾ ਭਾਸ਼ ਟੀਕਾ ਹੈ। ਉਹ ਕਹਿੰਦੇ ਤਰ ਮੈਂ ਫਲ ਹੇਰ ਬਿਹੰਗਮ ਕੇ, ਬਿਹੰਗਮ ਦਾ ਅਰਥ ਹੁੰਦਾ ਪੰਛੀ। ਕਹਿੰਦੇ ਰੁੱਖ ਨੂੰ ਲੱਗਾ ਹੋਇਆ ਫਲ ਵੇਖ ਕੇ ਪੰਛੀ ਆਉਂਦਾ ਹੈ। ਤਰ ਮੈਂ ਫਲ ਹੇਰ ਬਿਹੰਗਮ ਕੇ ਗਨ ਆਵਤ ਹੈ ਛੰਦ ਚੋਂਚ ਪਸਾਰੇ, ਨਰ ਆਪਦ ਮੈਂ ਤਰ ਦਾਹ ਲਗੈ। ਰੁੱਖ ਨੂੰ ਅੱਗ ਲੱਗ ਜਾਏ, ਬੰਦੇ ਨੂੰ ਮੁਸੀਬਤ ਪੈ ਜਾਏ, ਨਰ ਔਰ ਬਿਹੰਗਮ ਦੂਰ ਪਧਾਰੇ। ਰੁੱਖ ਨੂੰ ਅੱਗ ਲੱਗੇ ਪੰਛੀ ਛੱਡ ਜਾਂਦੇ ਆ, ਘਰ ਵਿੱਚ ਦੁੱਖ ਦੀ ਅੱਗ ਲੱਗੇ ਤੇ ਖੂਨ ਦੇ ਰਿਸ਼ਤੇ ਛੱਡ ਜਾਂਦੇ ਆ। ਮਹਾਰਾਜ ਕਹਿੰਦੇ ਪ੍ਰੀਤ ਝੂਠੀ, ਮੈਂ ਨੈਗੇਟਿਵ ਨਹੀਂ ਕੇਵਲ ਕਹਾਂਗਾ, ਕਿਉਂਕਿ ਮੈਂ ਅਰਜ਼ ਮੇਰੀ ਹੈ ਕਿ ਮੈਂ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਵੇਂ ਕੱਲ੍ਹ ਵੀ ਅਰਜ਼ ਕੀਤੀ, ਅੱਜ ਥੋੜ੍ਹੀ ਜਿਹੀ ਮੈਂ ਘਰ 'ਚ ਉਸ ਘਟਨਾ ਦਾ ਜ਼ਿਕਰ ਕਰ ਰਿਹਾ, ਮੈਂ ਡਿਟੇਲ ਨਾਲ ਆਪ ਨਾਲ ਸਾਂਝੀ ਕਰਾਂਗਾ। ਗੁਰੂ ਦੀ ਪ੍ਰੀਤ ਝੂਠੀ ਨਹੀਂ ਹੈਗੀ, ਮਹਾਂਪੁਰਖ ਦੀ ਪ੍ਰੀਤ ਝੂਠੀ ਨਹੀਂ ਹੁੰਦੀ, ਬੰਦਗੀ ਵਾਲੇ ਦੀ ਪ੍ਰੀਤ ਕਦੀ ਝੂਠੀ ਨਹੀਂ ਹੁੰਦੀ। ਇਸ ਕਰਕੇ ਕਿਹਾ ਵੀ ਨੈਗੇਟਿਵ ਨਾ ਸੋਚਿਓ, ਕਿਉਂਕਿ ਤਜਰਬਾ ਸਭ ਦਾ ਕਿਸੇ ਨਾ ਕਿਸੇ ਨੂੰ ਕਿਸੇ ਢੰਗ ਨਾਲ ਵਾਪਰਿਆ ਹੁੰਦਾ ਦੁੱਖ।